ਇੱਕ ਬੇਨਤੀ ਕਰਨੀ ਹੈ, ਪਿਛਲੇ ਦਿਨਾਂ ਤੋਂ ਇੱਕ ਵਿਵਾਦ ਜਿਹੜਾ ਛਿੜਿਆ ਹੋਇਆ ਕਬੱਡੀ ਦੀ ਗਰਾਊਂਡ ਅੰਦਰ ਅਨੰਦਪੁਰ ਕਲੌੜ ਦਾ ਤੇ ਗੁਰਵਿੰਦਰ ਘਾਂਗੇ ਵਾਲੇ ਦਾ, ਜਿਹੜਾ ਉਹ ਟੀਮ ਦਾ। ਸੋ ਦੋਨਾਂ ਧਿਰਾਂ ਨਾਲ ਜਿਵੇਂ ਕਹਿੰਦੇ ਹੁੰਦੇ ਆ ਵੀ ਬੈਠ ਕੇ ਆਪਾਂ ਕੱਲ ਨੂੰ ਜਿਹੜੀ ਉਹਨਾਂ ਦੀ ਸੁਲ੍ਹਾ ਸਫਾਈ ਆ, ਜੋ ਵੀ ਸੈਟੀਸਫਾਈ ਆ, ਉਹ ਕਰਵਾ ਦਾਂਗੇ। ਸੋ ਇੱਕ ਰਿਕੁਐਸਟ ਹੈ, ਕਈ ਕਬੱਡੀ ਦੇ ਅਜਿਹੇ ਪੇਜ ਬਣੇ ਨੇ, ਬਹੁਤ ਸਾਰੇ ਪੇਜ ਜਿਹੜੇ ਆ ਪੋਜ਼ਿਟਿਵਿਟੀ ਕਬੱਡੀ ਦੇ ਵਿੱਚ ਲੈ ਕੇ ਆਉਂਦੇ ਆ, ਪਰ ਬਹੁਤ ਸਾਰੇ ਪੇਜ ਨੇ ਜਿਹੜੇ ਉਹ ਕਬੱਡੀ ਦੇ ਵਿੱਚ ਨੈਗੇਟਿਵਿਟੀ ਵੀ ਲੈ ਕੇ ਆਉਂਦੇ ਆ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਪਹਿਲਾਂ ਪੂਰੀ ਪੜਤਾਲ ਕਰਕੇ ਕੁਝ ਵੀ ਲਿਖਣ ਤੋਂ ਪਹਿਲਾਂ ਕੁਝ ਸੋਚਿਆ ਕਰੀਏ ਬਹੁਤ ਵੀ ਇਹ ਸਾਡੀ ਗੱਲ ਕਿੱਥੋਂ ਜਾਊਗੀ। ਔਰ ਉਹ ਰੌਲਾ ਤੇ ਪੈ ਗਿਆ, ਗੁਰਵਿੰਦਰ ਕਹਿੰਦਾ ਮੈਂ ਕਬੱਡੀ ਨਹੀਂ ਖੇਡਣੀ, ਔਰ ਉਹਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੇ, ਕਿਉਂਕਿ ਹੋ ਜਾਂਦਾ ਹੈ। ਇੱਕ ਜਿਹੜਾ ਕਮੇਟੀਆਂ ਦਾ ਤੇ ਪਲੇਅਰਾਂ ਦਾ ਆਪਸੀ ਇੱਕ ਤਾਲਮੇਲ ਹੁੰਦਾ, ਇੱਕ ਬਾਉਂਡ ਹੁੰਦਾ, ਇੱਕ ਪਿਆਰ ਹੁੰਦਾ, ਉਹਨੂੰ ਆਪਾਂ ਕਾਇਮ ਕਰੀਏ। ਜਿਹੜਾ ਪਿਛਲੇ ਸਾਲ ਪਿਛਲੇ ਸੀਜ਼ਨ ਦੌਰਾਨ ਵੀ ਜਿਹੜਾ ਮੇਰੇ ਵੀਰੋ ਉਹ ਜਿਵੇਂ ਕਹਿਣਾ ਨੂੰ ਕੋਈ ਸਮਾਂ ਸੀਗਾ, ਇਹਦੇ ਰੰਗ ਗੂੜੇ ਸੀਗੇ ਕਮੇਟੀਆਂ ਤੇ ਪਲੇਅਰਾਂ ਦੇ ਆਪਸੀ ਪਿਆਰ ਦੇ। ਪਿਛਲੇ ਸਾਲ ਪਿਛਲੇ ਦੋ ਚਾਰ ਸਾਲਾਂ ਤੋਂ ਜਿਹੜੀ ਇਹ ਮੱਧਮ ਪੈਂਦੀ ਜਾਂਦੀ ਹੈ ਜਿਹੜੀ ਪਿਆਰ ਦੀ, ਜਿਵੇਂ ਕਹਿੰਦੇ ਹੁੰਦੇ ਵੀ ਗੱਲਬਾਤ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਲੀਜ਼ ਆਪਾਂ ਸਾਰੇ ਸਤਿਕਾਰ ਦੇ ਯੋਗ ਆ, ਕਮੈਂਟ ਕਰਨ ਵਾਲੇ ਵੀ ਸੋਚ ਕੇ ਕਰਿਆ ਕਰੋ ਔਰ ਕਬੱਡੀ ਨੂੰ ਆਪਾਂ ਅੱਗੇ ਲਿਜਾਣ ਵਾਲੀ ਗੱਲ ਕਰੀਏ।